ਸਤਿ ਸ੍ਰੀ ਅਕਾਲ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਦੋਸਤੋ ਅੱਜ ਲਾਈਵ ਹੋਣ ਦਾ ਜੋ ਮੇਨ ਪਰਪਸ ਹੈ ਉਹ ਹੀ ਹੈ ਕਿ ਬੜੇ ਦੁਖੀ ਮਨ ਦੇ ਨਾਲ ਲਾਈਵ ਹੋ ਕੇ ਆਪ ਜੀਆਂ ਤੱਕ ਇਹ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਆਰੇ ਦੋਸਤੋ ਪਹਿਲਾਂ ਹੀ ਕਿਸਾਨ ਆਰਥਿਕ ਮਾਰ ਮਾਰ ਨੂੰ ਛੱਡ ਰਿਹਾ ਹੈ ਆਰਥਿਕ ਮੰਦੇ ਨੂੰ ਛੱਡਿਆ ਤੇ ਇਹੇ ਹਾਲਾਤਾਂ ਦੇ ਹੁੰਦਿਆ ਪਤਾ ਨਹੀਂ ਲੱਗ ਰਿਹਾ ਸਰਕਾਰਾਂ ਦੀ ਨਲਾਇਕੀ ਆ ਕਿ ਇਹ ਇਹ ਆ ਕੁਦਰਤ ਦੀ ਕਰੋਪੀ ਗਈ ਹੈ ਹਰ ਰੋਜ਼ ਸੈਂਕੜੇ ਏਕੜ ਫਸਲ ਕਿਸਾਨਾਂ ਦੀ ਅੱਗ ਦੀ ਲਪੇਟ ਚਾਹ ਰਹੀ ਹੈ ਔਰ ਉਹ ਇੰਨਾ ਇੰਨਾ ਨੁਕਸਾਨ ਹੋ ਗਿਆ ਹਜ਼ਾਰਾਂ ਏਕੜ ਕਨਚਾਰ ਪੁਆਇੰਟ ਆਪਣੇ ਪੰਜਾਬ ਦੇ ਵਿੱਚ ਆਪਣੇ ਨੇੜੇ-ਨੇੜੇ ਬਾਲਾ ਦੂਰ ਨਹੀਂ ਇਹੋ ਜਿਹੇ ਨੇ ਜਿੱਥੇ ਹਜ਼ਾਰਾਂ ਏਕੜ ਜ਼ਮੀਨ ਮਤਲਬ ਪਿੰਡਾਂ ਦੇ ਪਿੰਡ ਅੱਗ ਦੀ ਲਪੇਟ ਚ ਆ ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਾਡੀ ਸਰਕਾਰ ਆ ਜਿਹੜੀ ਉਹ ਆਰਾਮ ਨਾਲ ਕੰਮ ਕਰਨੀ ਨੀਂਦ ਸੁਦੀ ਹੈ ਸਾਡੀ ਸਰਕਾਰ ਨੂੰ ਇਸ ਗੱਲ ਦਾ ਹੈ ਇੱਕ ਕਹਾਵਤ ਹੈ ਕਿ ਰੋਮ ਜਲ ਰਿਹਾ ਹੈ ਨੀਰੋ ਫੰਸਰੀ ਵਜਾ ਰਹੇ ਹੈ ਇਹ ਹੋ ਰਿਹਾ ਹੈ ਪੰਜਾਬ ਦਾ ਕਿਸਾਨ ਅੱਗ ਦੀ ਲਪੇਟ ਚਾਕੇ ਉਜੜ ਰਿਹਾ ਹੈ ਪਿਛਲੇ ਦਿਨ ਹੀ ਇੱਕ ਵੀਡੀਓ ਦੇਖੀ ਹੈ ਇੱਕ ਬਜ਼ੁਰਗ ਆਪਣੀ ਬੱਚੀ ਆਪਣੀ ਪੋਤਰੀ ਉਹਨੂੰ ਚੁੱਪ ਕਰਾਉਣ ਦਾ ਕੋਸ਼ਿਸ਼ ਕਰ ਰਹੀ ਹੈ। ਸਾਲਾ ਹਿਰਦਾ ਬਰੁੰਧਰ ਬਲੁੰਧਰ ਆ ਗਿਆ ਯਾਰ ਉਹਨੂੰ ਵੇਖ ਕੇ। ਇੱਕ 80 ਆਪ ਦੇ ਦਾਦੇ ਨੂੰ ਚੁੱਪ ਕਰਾਉਂਦੀ ਹੈ ਵੀ ਰੋ ਨਾ। ਤੇ ਦਾਦਾ ਪੋਤੀ ਨੂੰ ਚੁੱਪ ਕਰਾਉਂਦਾ ਕਿਉਂ ਨਾ। ਅੰਦਾਜ਼ਾ ਲਾ ਕੇ ਦੇਖੋ ਯਾਰ ਉਹ ਕਿਹੋ ਜਿਹਾ ਹਾਲਾਤ ਹੈ। ਤੇ ਸਾਡੀ ਸਰਕਾਰ ਦਾ ਮਨ ਪਿੰਗਲ ਨਹੀਂ ਰਿਹਾ। ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ ਇਹਨਾਂ ਲੋਕਾਂ ਨੂੰ ਕਪਰਸੀਡ ਕਰਨ ਦੇ ਸੰਬੰਧ ਜਿਹਨਾਂ ਦੀ ਮਦਦ ਕਰਨ ਦੇ ਸੰਬੰਧ ਬੋਲਿਆ ਤੱਕ ਨਹੀਂ ਸਾਡਾ ਮੁੱਖ ਮੰਤਰੀ ਸਭੋ ਵਿਆਵਾ ਦੇ ਨਾਚ ਕਰਦਾ ਫਿਰਦਾ ਡਾਂਸ ਕਰਦਾ ਫਿਰਦਾ ਕਿ ਜੀ ਤੋ ਖੁਦਾਈ ਗੱਲ ਹੈ ਔਰ ਉਸ ਤੋਂ ਵੱਡਾ ਦੁੱਖ ਇਸ ਗੱਲ ਤੋਂ ਹੋ ਰਿਹਾ ਹੈ ਕਿ ਜਿਹੜੀਆਂ ਆਪਾਂ ਇਲਾਕਿਆਂ ਵਾਲਿਆਂ ਨੇ ਜਿਹੜੀਆਂ 92 ਲਾਸ਼ਾਂ ਭੇਜ ਰੱਖੀਆਂ ਮੈਂ ਲਾਸ਼ਾਂ ਸ਼ਬਦ ਵਰਤਦਾ ਇਹਨਾ ਕਿਉਂਕਿ ਜੇ ਕਰੇ ਇਹ ਮਨੁੱਖ ਹੋਣਾ ਤਾਂ ਹੀ ਬੋਲਣਾ ਇਹ ਉਸ ਦਿਨ ਵੀ ਬੋਲਨੇ ਚਾਹੀਦੇ ਸੀ ਜਿਸ ਦਿਨ ਇਹਨਾਂ ਨੇ ਧੋਖੇ ਦੇ ਨਾਲ ਸਾਨੂੰ ਮੀਟਿੰਗ ਤੇ ਬੁਲਾ ਕੇ ਖਨੌਰੀ ਮੋਰਚਾ ਸ਼ੰਭੂ ਮੋਰਚਾ ਉਡਾਰਿਆ ਤੁਹਾਡਾ ਸਮਾਨ ਚੱਕ ਕੇ ਪੁਲਿਸ ਨੇ ਵੇਚਿਆ ਤੁਹਾਡੀਆਂ ਟਰਾਲੀਆਂ ਉੱਥੋਂ ਦੇ ਸੰਬੰਧਿਤ ਐਮਐਲਏਆਂ ਦੇ ਘਰਾਂ ਤੋਂ ਚੱਕ ਕੇ ਜਾਂਦੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕੋਲ ਖੜੀਆਂ ਗਈਆਂ ਇਹਨਾਂ ਦਾ ਉਦੋਂ ਬੋਲਣਾ ਬਣਦਾ ਸੀ ਪਰ ਜੋ ਜੋ ਬੋਲੇ ਨਹੀਂ ਅੱਜ ਨਹੀਂ ਬੋਲ ਰਹੇ ਕਿਸਾਨ ਉਜੜ ਰਿਹਾ ਹੈ ਕਿਸਾਨ ਮਰ ਰਿਹਾ ਹੈ ਕਿੰਨਾ ਹੜਾਤਾਂ ਚ ਵੀ ਇਹ ਨਹੀਂ ਬੋਲ ਰਹੇ ਤਾਂ ਫਿਰ ਇਹਨਾਂ ਨੂੰ ਲਾਸ਼ਾਂ ਨਹੀਂ ਕਵਾਂਗੇ ਤਾਂ ਹੋਰ ਕੀ ਕਵਾਂਗੇ ਸੋ ਇਹਨਾਂ ਤੋਂ ਸਵਾਲ ਵੀ ਪੁੱਛਣੇ ਆ ਪਰ ਮੇਰੀ ਬੇਨਤੀ ਆ ਪਿਆਰਿਓ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹਣਾ ਸਾਡੇ ਮੁੱਖ ਮੰਤਰੀ ਨੂੰ ਤੇ ਜਾਂ ਜਿਹੜੇ ਟਾਇਲਟ ਦਾ ਉਦਘਾਟਨ ਕਰਦੇ ਫਿਰਦੇ ਨੇ ਕਿਤੇ ਕੰਧ ਡਿੱਗੀ ਆ ਉਹਦਾ ਉਦਘਾਟਨ ਕਰਦੇ ਫਿਰਦੇ ਆ ਕਿ ਕੰਧ ਪਹਿਲਾਂ ਨਹੀਂ ਕੱਢੀ ਆ ਉਹਨੂੰ ਰੰਗ ਕਰਕੇ ਉਦਘਾਟਨ ਕਰਦੇ ਫਿਰਦੇ ਆ ਯਾਰ ਸ਼ਰਮ ਮੰਨੀ ਉਹ ਪੰਜਾਬ ਤਾਂ ਮੱਚ ਗਿਆ ਸਾਰਾ ਪੰਜਾਬ ਬਰਬਾਦ ਹੋ ਗਿਆ ਤੇ ਤੁਸੀਂ ਇਹ ਕਿਹੜਾ ਕੰਮ ਵਿਢਿਆ ਫਿਰ ਇਹਨੂੰ ਨਾਂ ਕੀ ਦਿੰਦੇ ਐ ਇਹ ਸਿੱਖਿਆ ਕ੍ਰਾਂਤੀ ਆ ਜੀ ਉਹ ਭਾਈ ਟਾਇਲਟ ਦੇ ਨੋ ਨੂ ਬਣਾਉਣਾ ਜੇ ਤੁਸੀਂ ਟਾਇਲਟ ਬਣਾਏ ਵੀ ਐ ਨਵੇਂ ਤਾਂ ਇਹਨੂੰ ਸਿੱਖਿਆ ਕ੍ਰਾਂਤੀ ਨਹੀਂ ਕਿਹਾ ਜਾ ਸਕਦਾ ਇਹ ਤਾਂ ਤੁਹਾਡੇ ਦੇ ਤੁਹਾਡੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਚਪੇੜ ਮਾਰ ਰਹੇ ਹੋ ਤੁਸੀਂ ਖੁਦ ਆਪ ਕਿਉਂ ਕਿ ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਹੋ ਤਿੰਨ ਸਾਲ ਜਾ ਮਤਲਬ 3 ਸਾਲ ਤੱਕ ਤੁਹਾਨੂੰ ਸਾਡੀਆਂ ਧੀਆਂ ਜਿਹੜੀਆਂ ਸਕੂਲ ਚ ਪੜ੍ਹਦੀਆਂ ਆ ਉਹ ਤੁਹਾਨੂੰ ਯਾਦ ਨਹੀਂ ਆਈਆਂ ਕਿ ਇਹਨਾਂ ਨੂੰ ਟਾਇਲਟ ਚਾਹੀਦਾ ਹੈ ਜਿਹੜੀਆਂ ਸਾਡੀਆਂ ਬੇਟੀਆਂ ਸਕੂਲ ਚ ਪੜਾਉਣ ਜਾਂਦੀਆਂ ਤੁਹਾਨੂੰ ਯਾਦ ਨਹੀਂ ਆ 3 ਸਾਲ ਤੱਕ ਕਿ ਇਹਨਾਂ ਨੂੰ ਟਾਇਲਟ ਦੀ ਲੋੜ ਹੈ ਟਾਇਲਟ ਦੀ ਹਦਕਤ ਕਰਕੇ ਤੁਸੀਂ ਇੱਕੀ ਸ਼ਬਦ ਕਰਨਾ ਚਾਹੁੰਦੇ ਹੋ ਤੇ ਫਿਰ ਮੈਂ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਉਹ ਭਾਈ ਕ੍ਰਾਂਤੀ ਜਦੋਂ ਸਿੱਖਿਆ ਕ੍ਰਾਂਤੀ ਆਉਣੀ ਆ ਨਾ ਉਹ ਟੀਚਰਾਂ ਦੇ ਸਿਰ ਤੇ ਆਉਣੀ ਆ ਉਹ ਟੀਚਰਾਂ ਨੇ ਲੈ ਕੇ ਆਉਣੀ ਆ ਤੇ ਟੀਚਰਾਂ ਦਾ ਜਿਹੜਾ ਹਾਲਾਤ ਆ ਉਹ ਇਹ ਹੈ ਇੱਕ ਅੰਕੜਾ ਬੋਲਦਾ ਤੁਹਾਡਾ ਕੁਝ ਥਾਂ ਥਾਂ ਤੇ ਰੋਜ਼ ਰਿਪੋਰਟਾਂ ਆ ਰਹੀਆਂ ਕਿ 44% ਸਕੂਲ ਉਹ ਨੇ ਸਾਡੇ ਪੰਜਾਬ ਦੇ ਜਿੱਥੇ ਮੁਖੀ ਕੋਈ ਨਹੀਂ ਉਹਨਾਂ ਦਾ ਤੇ ਜਿਹੜੇ ਸਕੂਲ ਦਾ ਮੁਖੀ ਹੈ ਨਹੀਂ ਉਹਦੀ ਜ਼ਿੰਮੇਵਾਰੀ ਕੀ ਚੱਕੂਗਾ ਜੀ ਕੋਈ ਕਿ ਕਿਹੋ ਜਿਹੀ ਪੜਾਈ ਹੋਏਗੀ ਕਿਹੋ ਜੇ ਪ੍ਰਬੰਧ ਹੋਣਗੇ ਉੱਥੇ ਕਿਹੋ ਜਿਹਾ ਸਿਸਟਮ ਚੱਲਦਾ ਹੋਏਗਾ ਇਹ ਤੁਹਾਡਾ ਸਿੱਖਿਆ ਕ੍ਰਾਂਤੀ ਹੈ ਨਾ ਇਹ ਸਿੱਖਿਆ ਕ੍ਰਾਂਤੀ ਹੈ ਕਿ 44% ਸਕੂਲਾਂ ਦੇ ਵਿੱਚ ਹੈੱਡ ਟੀਚਰ ਹੀ ਨਹੀਂਗੇ ਇਹਨੂੰ ਸਿੱਖਿਆ ਕ੍ਰਾਂਤੀ ਨਹੀਂ ਕਿਹਾ ਜਾ ਸਕਦਾ ਤੇ ਉਹ ਜਿਹੜੀਆਂ ਪੋਸਟਾਂ ਭਰਨ ਦੇ ਲਈ ਉਹ ਪੋਸਟਾਂ ਭਰਨ ਦੇ ਲਈ ਜਦੋਂ ਮੰਗ ਕਰਦੇ ਨੇ ਸਾਡੇ ਬੱਚੇ ਸਾਡੇ ਨੌਜਵਾਨ ਆ ਲੜਕੇ ਤੇ ਲੜਕੀਆਂ ਆ ਉਹਨਾਂ ਨੂੰ ਤੁਸੀਂ ਡਾਂਗਾ ਨਾਲ ਕੁੱਟ ਦਿਓ ਇੱਕ ਪਾਸੇ ਤਾਂ ਸਿੱਖਿਆ ਕ੍ਰਾਂਤੀ ਲਿਆਉਣ ਵਾਲਿਆਂ ਨੂੰ ਤਾਂ ਆਪਾਂ ਡਾਂਗਾ ਮਾਰਦੇ ਆਂ ਆਪਾਂ ਕੁੱਟਦੇ ਆਂ ਤੇ ਟਾਇਲਟ ਨੂੰ ਪਾਲਿਸ਼ ਕਰਕੇ ਅਸੀਂ ਸਿੱਖਿਆ ਕ੍ਰਾਂਤੀ ਦਾ ਨਾਮ ਦਿੰਨੇ ਆਂ ਤੇ ਇੰਨੇ ਉਹਦੇ ਵਿੱਚ ਅਸੀਂ ਮਸਰੂਫ ਹੋਏ ਪਏ ਆਂ ਉਸ ਝੂਠੀ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਤੁਹਾਨੂੰ ਕਿਸਾਨ ਜਲ ਰਿਹਾ ਦਿਸ ਨਹੀਂ ਰਿਹਾ ਕਿਸਾਨ ਚਲ ਗਿਆ ਕਿਸਾਨ ਉੱਜੜ ਗਿਆ ਲੇਕਿਨ ਤੁਹਾਡਾ ਮੂੰਹ ਨਹੀਂ ਖੁੱਲ ਰਿਹਾ ਕਿਸੇ ਦਾ ਤੁਸੀਂ ਮੈਂ ਸੰਗਤ ਨੂੰ ਅਪੀਲ ਕਰਦਾ ਭਰਾਵੋ ਯਾਰ ਇਹਨਾਂ ਤੋਂ ਤਾਂ ਉਮੀਦ ਨਹੀਂ ਕੀਤੀ ਜਾ ਸਕਦੀ ਇੱਕ ਆਪਣਾ ਨਾਰਾ ਹੈ ਕਿ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰੱਖੀ ਆਪ ਪਰੇ ਦੋਸਤੋ ਅਗਰ ਆਪਾਂ ਸਾਰੇ ਜਿਸ ਪਿੰਡ ਜੀ ਨੂੰ ਨੁਕਸਾਨ ਹੋਇਆ ਹੈ ਅਗਰ ਉਸ ਪਿੰਡ ਦੇ ਲੋਕਾਂ ਦੀ ਮਦਦ ਕਰਨ ਦੀ ਵੀ ਆਪਾਂ ਮੈਦਾਨ ਚ ਉਤਰ ਪਈਏ 1 ਕਿੱਲੇ ਮਗਰ ਕੇਵਲ 1 ਕਿਲੋ ਅਨਾਜ ਇਕੱਠਾ ਕਰ ਲਈਏ ਪੰਜਾਬ ਚ 1 ਕਿੱਲੇ ਮਗਰ 1 ਕਿਲੋ ਤੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਸਾਰਿਆਂ ਨੂੰ ਸਾਲ ਭਰ ਆਪਾਂ ਖਾਣ ਲਈ ਅਨਾਜ ਦੇ ਸਕੀਏ ਉਹਨਾਂ ਦੇ ਪਸ਼ੂ ਡੰਗਰਾਂ ਦੇ ਲਈ ਜਿਹੜੀ ਟੂੜੀ ਹੈ ਅਗਰ ਹਰੇਕ ਘਰ 5-5 4-4 ਕੰਢਣੀਆਂ 4-5 ਪੰਡਾ ਟੂੜੀ ਦੀਆਂ ਉਹਨਾਂ ਨੂੰ ਸਿੱਟ ਦੇਵੇ ਉਹਨਾਂ ਦਾ ਸਾਲ ਭਰ ਦਾ ਵਿਚਾਰਾਂ ਦਾ ਡੰਗਰਾਂ ਦਾ ਕੰਮ ਸੀ ਇਹ ਆਪਣੇ ਲਈ ਕੋਈ ਬੋਧਾ ਨਹੀਂ ਕਿੱਲੇ ਮਗਰ 1 ਕਿਲੋ ਕਿੰਨਾ ਕਬਾਲਾ ਹਰੇਕ ਘਰ ਨੂੰ ਚਾਰ ਪੰਡਾ ਕੂੜੀ ਦੀਆਂ ਕਿੰਨੀਆਂ ਕਬਾਲੀਆਂ ਸੋ ਇਹ ਮਦਦ ਆਪਾਂ ਕਰਗੇ ਯਾਰ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਭਰਾਵੋ ਕਿ ਆਪਣਾ ਭਰਾ ਹੈ ਆਪਣਾ ਭਾਈਚਾਰਾ ਹੈ ਕੋਈ ਕਿਸੇ ਨਾਲ ਨਹੀਂ ਫਰਕ ਰੱਖਣਾ ਕੋਈ ਅਕਾਲੀ ਆ ਕੋਈ ਕਾਂਗਰਸੀ ਆ ਕੋਈ ਆਮ ਆਦਮੀ ਪਾਰਟੀ ਦਾ ਜੋ ਵੀ ਹੈ ਕੋਈ ਦਿੱਕਤ ਨਹੀਂ ਸਾਡਾ ਕਿਸਾਨ ਅੱਜ ਉਜੜ ਗਿਆ ਅੱਜ ਉਹਦਾ ਘਰ ਬਰਬਾਦ ਹੋ ਗਿਆ ਉਹਦੇ ਉਹਦੇ ਵਿਚਾਰੇ ਦੇ ਜਵਾਕ ਰੋ ਰਿਹਾ ਰੋ ਰਹੀ ਇਹਨਾਂ ਨੂੰ ਰੋਲਣ ਤੋਂ ਆਪਾਂ ਉਹ ਤਾਂ ਬਚਾ ਸਕਦੇ ਆ ਨਾ ਕਿ ਉਹਨਾਂ ਨੂੰ ਸਾਲ ਭਰ ਦਾ ਖਾਨ ਝੁਗਰੇ ਦਾਣੇ ਦੇ ਦਈਏ ਅਗਲੀ ਫਸਲ ਪੈਦਾ ਕਰਨ ਲਈ ਬੀਜ ਝੁਗਰੇ ਬੀਜ ਦਾਣੇ ਦੇ ਦਈਏ ਔਰ ਉਹਦੇ ਡੰਗਰਾ ਝੁਗਰੀ ਥੂੜੀ ਦੇ ਦਈਏ ਇੰਨੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਪੀਰ ਆ ਤੁਸੀਂ ਤਕੜੇ ਹੋਵੋ ਯਾਰ ਹਮਲਾ ਮਾਰੋ ਆਪਾਂ ਉਹਨਾਂ ਦੀ ਮਦਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ